ਦੀਪ ਕੋਲੇ ਪਹੁੰਚਾ ਦੂੰ ਵੀਡੀਓ, ਦੀਪ ਕੋਲੇ। ਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਜਾ ਰਹੇ ਹਾਂ Wahre Sahib ਮੇਲੇ ਤੇ, ਤੁਹਾਨੂੰ ਤੁਰ ਫਿਰ ਕੇ ਦਿਖਾਉਣੇ ਆ ਮੇਲਾ ਸਾਰਾ। ਇੱਧਰ ਮੈਂ ਉਹਦਾ ਮਾਟਰੂ ਆ, ਮਾਟਰੂ
ਆ ਜਵਾਕ ਵੀ ਵੇਖਦੇ ਆ ਮੇਲਾ, ਬਸ ਉੱਤੇ ਪਏ ਆ।
ਹਰਸ਼ ਕੌਰ ਬੋਲ ਦੇ ਕੁਛ।
ਆਵਾਜ਼ ਆਉਂਦੀ ਹੈ?
ਹੂੰ
ਕੀ ਬੋਲਾਂ ਮੈਂ? ਬਸ ਮੇਲਾ ਦੇਖਣ ਚੱਲੇ।
ਉਹ ਆ ਫੌਜੀ ਆ ਦੇਖ ਸਕਦੇ ਹੋ ਮੇਲਾ ਫੁੱਲ ਭਰਿਆ ਹੋਇਆ, ਜਲੇਬੀਆਂ, ਪਕੌੜੇ, ਬ੍ਰੈਡ। ਆਪਣੀ ਮਾਤਾ ਜੀ ਆ ਰਹੇ ਨੇ। ਹਰਸ਼ ਪਿੱਛੇ ਰਹਿ ਗਈ। ਕੀ ਹੋ ਗਿਆ? ਇਹਦੇ ਤੇ ਬੈਠੇ ਹੋ, ਇਹਦੇ ਚ
ਉਹ ਵੀ ਕਹਿੰਦਾ ਆ ਜਾਓ ਆ ਜਾਓ।
ਹੈ, ਇਹਦੇ ਚ ਬੈਠੀ
ਨਾ ਬਈ, ਇਹਦੇ ਨਾ ਬੈਠੀ।
ਹੈ। ਕਿਉਂ? ਉਹ ਦੇਖੋ ਵੀ ਬੈਠੇ ਆ ਬੰਦੇ।
ਇਹ 'ਚ ਤਾਂ ਜਾਨ ਨਿਕਲ ਜੂਗੀ।
ਆਹੋ ਮੈਂ ਤਾਂ ਬਹਿ ਜਾਂਦਾ ਹੁੰਦਾ
ਰਹਿਣ ਦੋ।
ਹੈ।
ਆਪਾਂ ਦੋਨੇ ਬਹਿ ਰਹਿੰਦੇ ਰਹਿੰਦੇ।
ਕਾਲਾ ਬਹਿ ਗਿਆ ਸੀਗਾ। ਭੈਣ ਤੂੰ ਵੀ ਬਹਿ ਜੀ, ਤੂੰ ਵੀ ਬਹਿ ਜੀ।
ਡਰ ਲੱਗਦਾ, ਇਹ ਨਹੀਂ ਬਹਿੰਦੀ ਗੀ।
ਕਿਉਂ ਪਹਿਲਾਂ ਬੈਠੀ ਨਹੀਂ ਕਦੇ ਵੀ?
ਕਿਸ਼ਤੀ ਤੇ ਬੈਠਾਂਗੇ ਦੀਦੀ, ਦੀਦੀ ਕਿਸ਼ਤੀ ਤੇ ਤਾਂ ਬਹਿ ਜਾਂਗੇ ਛੋਟੀ।
ਆ ਜੱਸੀ ਤਾਂ ਬਹਿ ਜਾਂਦੀ ਆ।
ਆਪਾਂ ਬਹਿ ਜਾਂਗੇ ਦੋਨੇ। ਛੋਟੀ
ਲਓ ਜੀ ਇਹਦੇ ਝੂਟੇ ਲਵਾਂਗੇ।
ਛੋਟੀ ਕਿਸ਼ਤੀ ਤੇ ਲਵਾਂਗੇ।
ਮੈਂ ਮੈਂ ਕਦੇ ਮੇਲੇ ਤੇ ਝੂਟਾ ਨਹੀਂ ਲੈਤਾ, ਫਸਟ ਟਾਈਮ ਝੂਟਾ ਲੈਣ ਐਕਟ ਮੇਲੇ।
ਆ ਲੱਗੀ ਮੇਲੇ ਤੇ ਹੁੰਦੀ ਹੈ ਜਨਾਬ। ਹੋਰ ਝੂਟੇ ਕਿੱਥੇ ਲੈਣੇ ਨੇ?
ਨਾ ਕਹਿੰਦੀ ਮੈਂ ਕਿਸੇ ਤੇ ਲਏ ਨਹੀਂ, ਪਹਿਲੀ ਵਾਰ ਲਵਾਂ।
ਨਹੀਂ, ਹੋਰ ਕਿਤੇ ਲੈਤੇ ਨਹੀਂ ਵੀ, ਫਸਟ ਟਾਈਮ ਇੱਥੇ ਝੂਟਾ ਲਵਾਂਗੇ।
ਮੈਂ ਪਹਿਲੀ ਵਾਰ ਕਲਾਣਾ ਚੜਿਆ ਸੀ ਬਈ ਇਹਦੇ ਵੱਡੀ ਹਰੀ ਤੇ, ਬਾਅਦ ਚ ਪਛਤਾਈ ਗਿਆ। ਲੱਖਾ ਵੀ ਸੀ ਨਾਲ ਮੇਰੇ।
ਅੱਛਾ,
ਹਾਂ ਲਓ ਜੀ ਛੋਟਾ ਲੱਖਾ ਸੌਂ ਗਿਆ।
ਇਹ ਕੀ ਵੀ ਕੀ ਜਾਂਦਾ।
ਮੂੰਹ ਦੇਖ, ਹਜੇ ਮੇਲੇ ਤੇ ਆ ਕੇ ਪਹੁੰਚਿਆ ਜਰਾ ਪਹਿਲਾਂ ਹੀ ਸੌਂ ਗਿਆ। ਤੇ ਹਰਸ਼ ਨੂੰ ਦਵਾਉਣਾ ਝੂਟੇ ਅੱਜ ਮੇਲੇ ਤੇ।
ਮੈਂ ਝੂਟੇ ਦਵਾਵਾਂਗੇ ਮੇਲੇ ਤੈਨੂੰ ਅੱਜ। ਹੂੰ
ਟ੍ਰੇਨ ਦੀ ਤੇ ਲਾ ਕੇ ਦੇਖੋ।
ਸਾਡਾ ਬਲੌਗ ਸ਼ੁਰੂ ਤੋਂ ਲਾ ਕੇ ਐਂਡ ਤੱਕ ਜ਼ਰੂਰ ਦੇਖਿਓ। ਮੈਂ ਆਪ ਝੂਟੇ ਲੈਂਦਾ ਨਹੀਂ, ਇਹਨੂੰ ਦਵਾਵਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ ਝੂਟੇ ਲੈਂਦੀਆਂ।
ਤੁਸੀਂ ਆਪ ਨਹੀਂ ਦੇਖਦੇ ਆ।
ਹੁਣ ਪਹਿਲਾਂ ਮੱਥਾ ਟੇਕਦੇ ਆ ਬਾਬੇ ਦੇ ਜਾ ਕੇ ਅੰਦਰ ਤੇ ਇਸ਼ਨਾਨ ਤੇ ਇਸ਼ਨਾਨ ਕਰਦੇ ਆ ਜਾ ਕੇ।
ਦੇਖੋ ਚੂੜਾ
ਹੈ ਚੂੜੇ ਮੇਲੇ ਤੇ ਵਧੀਆ ਨਹੀਂ ਹੁੰਦੇ ਚੂੜੇ।
ਓਹੋ, ਤੁਸੀਂ ਉਹ ਸਹੀ ਹੁੰਦੇ ਦੇਖੋ।
ਹੈ
ਮਾੜਾ ਜਿਹਾ ਲੈਣਾ ਮੈਂ ਕਿਹੜਾ।
ਬਲੱਡ ਤੋਂ ਲੈ ਜਾ ਕੇ, ਬਲੱਡ ਤੋਂ ਲੈ ਜਾ।
ਕੀ ਨਹੀਂ ਨਾ ਬੜਾ ਤੋਂ ਚੱਲ
ਹੋਰੀ ਤੁਰੀ ਜਾਂਦੀ ਨਾਲ ਦੀ ਕਿਸੇ ਦੇ।
ਉਹਨੂੰ ਐ ਨਹੀਂ ਪਤਾ ਲੱਗਦਾ ਹੋਣਾ ਮੇਰੇ ਨਾਲ ਜਾਈ ਕੌਣ ਜਾਂਦਾ।
ਜੱਸੀ ਕਿਹਦੇ ਨਾਲ ਹੋਰੀ ਤੁਰੀ ਜਾਂਦੀ ਆ ਨਾ। ਮਟਰੂ ਕੀ ਲਾਏਗਾ ਓਏ? ਹੈ ਕੀ ਲੂੰਗਾ?
ਬੈਠ ਬੋਲ।
ਬੈਟ ਬਾਲ ਠੀਕ ਆ। ਹੁਣ ਤੂੰ ਨਾ ਰੁਲ ਜੀ।
ਨਾ, ਮੈਂ ਨਹੀਂ ਰੋਲ।
ਹਾਂ, ਜੱਸੂ ਕਿੱਥੇ ਆ?
ਸੱਤੀ ਵੀਰੇ ਦੀ ਗੋਦੀ, ਸੱਤੀ ਵੀਰੇ ਦੇ ਗੋ- ਗੋਦੀ।
ਹੈ ਹਾਂ,
ਜਵਾਬ ਕਰਨ ਦੁੱਖ ਹੋਈ।
ਲਓ ਜੀ, ਆਪਾਂ ਜਾ ਰਹੇ ਹੁਣ ਅੰਦਰ ਮੱਥਾ ਟੇਕਣ ਬਾਬੇ ਦੇ। ਇੱਧਰ ਦੀ ਆਇਓ ਨਾ, ਇੱਧਰ ਦੀ। ਪੀਲਾਂ ਠੰਡੇ ਮਿੱਠੇ ਦੀਆਂ
ਅੱਗੇ ਦੇਖੋ, ਅੱਗੇ ਅੱਗੇ।
ਸਵੀਲਾਂ ਅੱਜ ਤਾਂ ਬਹੁਤ ਸਵੀਲਾਂ ਲੱਗਣਗੀਆਂ ਉਰੇ। ਓਏ ਅੰਦਰ ਲਾਹਾਂਗੇ। ਲੈ ਉਰੇ ਆਪਾਂ ਲਾ ਰਹੇ ਆ। ਆ ਪਹਿਲਾਂ ਮੱਥਾ ਟੇਕ ਕੇ ਆਉਂਦੇ ਹਾਂ। ਹੂੰ ਕਿੱਥੇ
ਜਵਾਕ ਦੇਖ, ਆਹ ਦੇਖ। ਹਾਂਜੀ। ਓਏ ਮੇਰੇ ਚੱਪਲਾਂ ਦੇਖ। ਪਲਾਸਟਿਕ ਦੇ ਆ ਨਾ, ਪਲਾਸਟਿਕ ਦੇ ਲਾ ਰੱਖਿਆ, ਪਲਾਸਟਿਕ ਦੇ ਲਾ ਰੱਖਿਆ।
ਹੈ? ਹੂੰ ਮਟਰੂ ਮਟਰੂ ਦੇਖੀ।
ਕਿੱਧਰ ਤੁਰਿਆ ਜਾਂਦਾ?
ਆ ਜਾਓ ਜੀ। ਹੁਣ ਪਹਿਲਾਂ ਆਪਾਂ ਕਰਨੇ ਇਸ਼ਨਾਨ, ਨਹਾਉਣੇ ਹੈਗੇ ਸਰੋਵਰ ਚ।
ਆ ਯਾਰ ਇਹਨੇ ਇਧਰੋਂ ਪੱਟੂ ਵਰਗੇ, ਜੱਸੂ ਵਰਗੇ ਤੇ ਲੰਬੂ ਬਾਬਾ ਜੋਧਾ ਗਾਣਾ। ਆਪੇ ਉਧਰ ਹੀ ਨਹਾਵਾਂਗੇ ਬਾਬਾ, ਉਹ ਗਾਹਾਂ ਆ ਗਿਆ ਮੈਂ। ਮਟਰੂ ਨਾਲਿਆ
ਮਟਰ ਲੈ ਲੈ ਹੂੰ।
ਨਾਲੇ ਉਹ ਤਾਂ ਚਲੋ ਆਜੋ ਫਿਰ ਮੱਥਾ ਟੇਕੀਏ।
ਚਲ ਆ ਜਾ।
ਉਹ ਕਿੱਥੇ ਭੈਣ? ਉਹ ਖੜੀ ਆ। ਆਜੋ। ਕਿਹਨੂੰ? ਆਜੋ। ਕਿੱਥੇ ਜਾਣਾ ਵਾ? ਝੂਟੇ ਲੈਣੇ ਕਰਨਾ
ਲੰਗਰ ਛਕਿਆ ਹੀ ਫੇਰ।
ਹੈ। ਉਹ ਝੂਟਾ ਵਾ, ਉਹ ਦੇਖੋ, ਉਹ ਬੜੀ ਤਕੜੀ ਆ ਜਿਹੜੀ ਉਹ ਸੀ।
ਨਾ ਸੀਰਾ ਵੀਰਾ ਕਰੇ ਭਾਈ, ਇਹ ਤਾਂ ਪੁੱਠੀ ਮੁੜ ਕੇ ਆਉਂਦੀ ਹੈ, ਬਹਿਣ ਨੀ ਦਿੰਦਾ ਤੂੰ।
ਪੁੱਠੀ ਦਾ ਹਰੇਕ ਚੀਜ਼ ਮੁੜ ਕੇ ਆਉਂਦੀ ਹੁੰਦੀ ਆ।
ਆਏ ਨਹੀਂ, ਉੱਤੋਂ ਮੁੜ ਕੇ ਆਉਂਦੀ ਆ।
ਉਹ
ਚੱਕਿਆ ਨਹੀਂ ਜਾਂਦਾ ਤੇ ਤੂੰ ਉਹਦੇ ਤਾਂ ਫੜ ਗਈ ਦੁਕਾਨ ਤੇ ਲੱਤੇ ਵੀ।
ਹੈ ਆਹ ਦੇਖਾ ਸੀ।
ਆ ਕੁੜੀ ਕੁੜੀ ਖੜੀ ਚਲੇ
ਹੌਲੀ ਹੋ ਜਾਓ। ਓਏ ਮਾਟਰੂ ਕਿੱਥੇ ਆ?
ਲੰਗਰ ਜੱਸੀ ਹੋ।
ਇਹ ਮੇਲਾ ਭਰਦਾ ਜੀ ਸਾਲ 'ਚ ਦੋ ਵਾਰਾਂ, ਪਹਿਲਾਂ ਇੱਕ ਵਾਰ ਭਰਦਾ ਹੁੰਦਾ ਸੀਗਾ, ਤਾਂ ਕਰਕੇ ਹੁਣ ਭੀੜ ਘੱਟ ਹੁੰਦੀ ਆ। ਜਦੋਂ ਪਹਿਲਾਂ ਸਾਲ ਪਹਿਲਾਂ ਇੱਕ ਵਾਰੀ ਭਰਦਾ ਸੀ ਨਾ ਸਾਲ 'ਚ ਦੋ ਵਾਰਾਂ, ਉਦੋਂ ਭੀੜ ਬਹੁਤ ਜ਼ਿਆਦਾ ਹੁੰਦੀ ਸੀਗੀ। ਹੁਣ ਤਾਂ ਦੋ ਵਾਰਾਂ ਭਰਨ ਲੱਗ ਗਿਆ, ਭੀੜ ਘੱਟ ਹੀ ਹੁੰਦੀ ਹੈ, ਗਰਮੀ 'ਚ ਭੀੜ ਵਾਲੀ ਹੁੰਦੀ ਸੀਗੀ। ਹੈ ਅਮਨ ਕੀ ਕਹਿੰਦੀ ਆ?
ਚੀਜ਼ਾਂ ਲੈਣੀਆਂ ਤੁਰਦੀ ਕਿ ਮੈਨੂੰ
ਕੀ ਔਰ ਮੇਲੇ ਵਾਲੇ ਪਾਸੇ ਹੁੰਦਾ ਕੋਈ ਯਾਰ
ਦੁਕਾਨਾਂ ਵਾਲੇ ਵੀ ਕਦੀ ਨਹੀਂ।
ਵਧੀਆ ਵਧੀਆ ਸੌ ਰੁਪਏ ਦਾ ਤੇਰਾ
ਕਿਉਂ ਪੰਜਾਹ ਤੁਸੀਂ ਨਹੀਂ ਦੇ ਸਕਦੇ?
ਇਹ ਢਾਈ ਸੌ ਦੇ ਪਰਸੋਂ ਦਾ।
ਆ ਲੱਗੋ ਆਪਣਾ ਜਵਾਕ ਚੱਕੀ ਇੱਧਰ ਦਿਖਾਈ ਇੱਧਰ। ਰਾਤ ਨੂੰ ਵੀ ਰਹਿਤਾ ਦੇਖ ਓਏ, ਕੀ ਹੁੰਦੀ ਬੇਲਪੁਰੀ? ਬੇਲਪੁਰੀ ਕਹਿੰਦਾ ਪਕੌੜੇ ਖਾਣੇ ਆ। ਆਹੋ, ਆ ਜਾ ਆ ਜਾ
ਚੱਲ ਪੁੱਤ। ਹਾਂ, ਆ ਦੇਖ ਲੋ।
ਆ ਜਾ। ਕੀ ਕਹਿੰਦਾ ਗਾ?
ਆ ਤਾਂ ਡੱਡੂ ਵਾਂਗੂ ਉਛਲਦਾ।
ਆ ਰੋਣ ਲੱਗ ਗਿਆ ਭਾਈ, ਰੋਣ ਲੱਗ ਗਿਆ ਵਿਚਾਰਾ।
ਤੇ ਮੈਨੂੰ ਮੈਂ ਦੀ ਸੀ ਨਹੀਂ
ਸਹੀ ਲੱਗਦਾ ਵੀ ਠੀਕ ਹੈ ਯਾਰ। ਚੱਪਲਾਂ ਲਾ ਦੋ ਕੋਈ ਲਾ ਦੇ। ਮਟਰੂ ਮੰਮੀ ਕਿੱਥੇ ਤੇਰੀ? ਜੀ ਦੱਸੀ ਮੰਮੀ।
ਤੇ ਲੰਗਰ ਛਕੀ ਜਾਂਦੀ ਆ।
ਲੋ ਜੀ, ਮਟਰੂ ਦੀ ਮੰਮੀ ਖਾ ਰਹੀ ਆ ਲੰਗਰ। ਮਟਰੂ ਭੱਜ ਕੇ ਆ ਗਿਆ ਸਾਡੇ ਕੋਲੇ, ਕੱਲੀ ਭੱਜਿਆ ਆ। ਰੁਲ ਵੀ ਸਕਦਾ ਸੀ ਮਟਰੂ, ਇਹ ਰੁਲ ਜਾਂਦਾ ਤੂੰ।
ਤੇ ਰੋਲਦਾ ਨਹੀਂ ਮੈਂ।
ਉਹ ਸੀ ਚੰਡੋਲ ਉੱਧਰ, ਉਹ ਉਹ ਦਿਖਦੀ ਆ ਚੰਡੋਲ ਆ ਕਿ ਚੰਡੇਲ ਹੁੰਦੀ ਆ।
ਨਾ ਪੁੱਤ, ਮੈਂ ਨਹੀਂ ਜਾਂਦੀ।
ਕੀ ਕਹਿੰਦਾ?
ਬਾਬਾ ਦਿਖਾ ਕੇ ਲਿਆਵਾਂ ਤੈਨੂੰ?
ਉਹ ਕਿੱਧਰ ਗਏ?
ਆਪੇ ਆ ਜਾਣਾ।
ਮੈਂ ਰੁਲ ਨਹੀਂ ਜਾਣੇ, ਆਪਾਂ ਨਾਲ ਆਈਆਂ ਨੇ ਯਾਰ। ਇੱਧਰ ਆਇਆ, ਦੇਖੋ ਜੀ ਮੇਲਾ ਸਾਰਾ। ਜੱਸੀ ਬੋਣੀ ਆ ਦੀਦੀ ਨੀ। ਕਿਉਂ ਹਰਸ਼ ਲੈ ਗਈ ਇਹ ਤੇ ਹੈ? ਆਹੋ, ਮੈਂ ਨਹੀਂ ਲੈਂਦਾ, ਮੈਂ ਤਾਂ ਲੈ- ਮੈਂ ਨਹੀਂ ਲੈਂਦਾ ਸੌ ਪਾਈ ਚੱਲ।
ਚਾਲੇ ਦੇ ਬੈਠਾਂਗੇ, ਫੇਰ ਨਹੀਂ ਡਰ ਸਾਨੂੰ ਸੋਹਣਾ।
ਮੈਂ ਬੜੀ ਭੈੜੀ ਆ ਤਾਂ ਮਰੀ ਜਾਂਦੀਆਂ ਆਪਦੀਆਂ। ਬਹੁਤ ਬੜੀ ਖਿੱਚ ਪਾਉਂਦੀ ਆ।
ਮੈਂ ਨਹੀਂ ਲੈਂਦਾ ਵੀ ਇਹ। ਆ ਲੈ ਸਕਦੇ ਹੋ ਤੁਸੀਂ ਮੇਲੇ ਦਾ ਆਨੰਦ ਪੂਰਾ। ਦੇਖੋ, ਹੁਣ ਹਰਸ਼ ਨੇ ਝੂਟੇ ਲੈਣੇ ਆ ਤੇ ਮੈਂ ਕਿਹਾ ਲੈਣੇ ਨਹੀਂ ਗੇ। ਜੋਤ ਆ ਕੀ ਆ ਗਿਆ ਓਏ? ਕੀ ਸਲਾਹ ਬਣੀ? ਲੈਗੀ ਲਾਉਂਗੀਆਂ ਬਈ?
ਇਹ ਤੇ ਲੱਗ ਜਾਂਦੀ ਗੱਲ।
ਆ ਕੀ ਆ ਯਾਰ, ਲਾਉਂਗੇ?
ਇਸ ਤੇ ਜਾਂਦੇ ਮੈਂ ਹਰਮੰਦਰ ਦਾ।
ਇਹ ਤੇ ਲੈ ਲਓ ਯਾਰ, ਮੈਂ ਨਹੀਂ ਲੈਂਦਾ। ਲਓ ਵੀ ਹਰਸ਼, ਜੱਸੀ, ਜੋਤ ਗਏ ਆ ਝੂਟਾ ਲੈਣ। ਪਤਾ ਤੂੰ ਰਹਿ ਗਿਆ ਓਏ, ਤੂੰ ਰਹਿ ਗਿਆ ਓਏ, ਤੈਨੂੰ ਝੂਟਾ ਦਵਾਇਆ ਨਹੀਂ ਕਿਸੇ ਨੇ?
ਕਿਉਂ ਤੇ ਫਿਰਦੀ
ਤੂੰ ਨਹੀਂ ਜਾਂਦੀ ਬਈ, ਤੂੰ ਨਹੀਂ ਲੈਂਦੀ।
ਮੈਂ ਅਰਸ਼ ਨੂੰ ਭੇਜਦਾ ਵੀ ਖਾਣੇ।
ਹਰਸ਼ ਮੂਹਰੇ ਬਹਿ ਜਾਓ।
ਹਲਦੀ ਨੂੰ।
ਉਹਨੂੰ ਕਹੀ
ਉਹਨਾਂ ਨੂੰ ਫੋਨ ਕਰਕੇ ਪੁੱਛ ਲੈਣਾ।
ਉੱਥੇ ਹੋਣਾ।
ਗਰਮੀ ਕਿੰਨੀ ਹੋ ਗਈ ਨਾ।
ਇਹ ਬੈਠੀ ਮੈਂ ਚੁੰਨੀ ਲੈ ਰੰਗ ਸਹੀ ਹੈ ਤਲੇ ਲਾਲ ਲਿਆ ਸੀ, ਫਿਰ ਲਿਆ ਲਿਆ।
ਹਾਂ ਫਿਰ
ਰਾਤ
ਉਹ ਕਿੱਧਰ ਗਿਆ?
ਲਈ ਜਾ ਕੇ ਲੈ
ਉਹ ਕਿੱਧਰ ਦੂਜਾ ਤੇਰਾ ਮੁੰਡਾ
ਅਗਲੇ ਸੋਹਣਾ ਲੱਗੂਗਾ। ਲਾਲ ਠੀਕ ਹੈ ਥੋੜਾ
ਖੜੇ ਆ।
ਲਾਲ ਫਟ ਹੈ ਜੀ।
ਦੀਪ ਕੋਲੇ ਪਹੁੰਚਾ ਦੂੰ ਵੀਡੀਓ, ਦੀਪ ਕੋਲੇ।
ਇੱਕ ਖਰੀਦੀ ਅਗਲੇ ਤਾਂ ਸੋਹਣਾ ਲੱਗੂਗਾ।
ਸੋਹਣੇ ਆ। ਉੱਥੇ ਨਹੀਂ ਟੰਗੇ ਪਏ ਹੁੰਦੇ ਵੱਡੇ ਵੱਡੇ ਟੈਡੀ ਦੇ।
ਲਓ ਜੀ, ਮੇਲਾ ਸਾਰਾ ਦੇਖ ਘੁੰਮ ਕੇ ਆਏ ਆ ਅਸੀਂ।
ਜਮਾ ਥੱਕ ਗਏ।
ਜੱਸੀ ਤਾਂ ਕੁਛ ਲਿਆਈ ਨਹੀਂ।
ਆ ਦੇਖ ਲੈ ਇੱਕ ਇਹ ਲਿਆਈ ਦੇਖ, ਆਟਾ ਛਾਨਣ ਦਾ ਇੱਕ ਸਬਜ਼ੀ ਜੀਰਾ।
ਇਹ ਲਿਆਈ ਹੈ ਚਲੀ ਆਹ ਭੈਣ ਨਹੀਂ ਕੁਛ ਲਿਆਈ। ਹਰਸ਼ ਲਈ ਪਰਸੋਂ
ਆਸ ਪਾਸ ਵੀ ਦਿਖਾ ਦੇ।
ਉਹ ਲਿਆਈ ਦੇਖ ਮਿੰਦਰ,
ਦੀਦੀ।
ਉਹ ਬਿੰਦਰ ਉਹ ਲਿਆਈ ਆ ਪਰਸ ਦਵਾ ਕੇ ਲਿਆ ਮੈਂ।
ਲੈ ਲੈ।
ਹਾਂ
ਮੈਂ ਕਰੀਏ ਮਾਰ ਗਏ।
ਵੀ ਵੀਡੀਓ ਵੀ ਵੀਡੀਓ ਕਰਵਾ ਲਾ।
ਮਟਰ ਕੀ ਲੈ।